ਵਾਹਿਗੁਰੂ ਦੀ ਕਿਰਪਾ ਦੇ ਨਾਲ ਬੇਰਾਂ ਦੀ ਤੜਾਈ ਸ਼ੁਰੂ ਹੋ ਗਈ ਤੇ ਅੱਜ ਆਪਾਂ ਪਹਿਲੇ ਬੇਰ ਤੋੜੇ ਆ ਤੇ ਇਹਨਾਂ ਦਾ ਤੁਹਾਨੂੰ ਵੇਟ ਕਰਕੇ ਦਿਖਾਵਾਂਗੇ ਵੀ ਕਿੰਨੇ ਕੁ ਦੇ ਆ। ਤੇ ਆਪਣੇ ਝੇਰਿਆਂ ਵਾਲੀ ਰੋਡ ਦੇ ਉੱਤੇ ਬਾਬੇ ਕੇ ਫਾਰਮ ਤੇ ਜਦੋਂ ਮਰਜ਼ੀ ਆ ਕੇ ਬੇਰ ਖਾ ਸਕਦੇ ਹੋ, 50 ਰੁਪਏ ਕਿਲੋ। ਤੇ ਅੱਜ ਆਪਾਂ ਪਹੁੰਚਦੇ ਬਾਣੀਏ ਦੀ ਹੱਟੀ ਦੇ ਉੱਤੇ, ਹੁਣ ਬੇਰਾਂ ਦਾ ਤੁਹਾਨੂੰ ਵੇਟ ਕਰਕੇ ਦਿਖਾਉਣੇ ਆਗੇ। ਧਰ ਦੇ ਮਲਕੀਤ ਇਹਦੇ ਉੱਤੇ। ਇਹ ਹੋ ਗਿਆ 112 ਗ੍ਰਾਮ ਦਾ। ਥੱਲੇ ਨਹੀਂ ਵੀਡੀਓ ਆਈ, ਖੜ ਜਾ ਤੁਹਾਨੂੰ ਦਿਖਾਉਣੇ ਇੱਕ ਮਿੰਟ। ਦੋ ਧਰ ਲਏ, ਥੱਲੇ ਕਰਨਾ ਇਹਨੂੰ। ਉਹ ਆ ਗਈ। ਇਹ 96 ਗ੍ਰਾਮ ਦਾ ਤੇ ਇਹ 112 ਗ੍ਰਾਮ ਦਾ।
ਅਮਰੂਦ ਬੜੇ ਵੱਡੇ ਵੱਡੇ ਨੇ ਯਾਰ।
ਅਮਰੂਦ ਕਾਹਨੂੰ ਆ ਸੇਠਾ, ਬੇਰ ਆ।
ਬੇਰ ਆ, ਬੇਰ ਆ ਇਹ।
ਹੋਰ ਆਪਣੇ ਖੇਤ ਦੇ।
ਹਾਂ, ਲੱਗਦਾ ਨਾ ਅਮਰੂਦ ਵਰਗੇ, ਅਮਰੂਦ ਏਡੇ ਏਡੇ ਆ ਨਾ।
ਹੋਰ। ਲਓ ਵੀ ਮਿੱਤਰੋ, ਇੱਥੇ ਆਪਣੇ ਬਾਪੂ ਸੜਕ ਦੇ ਉੱਤੇ ਹੁੰਦੇ ਆਗੇ ਗਾਜਰਾਂ ਤੇ ਬੇਰ, ਤੇ ਮਲਕੀਤ ਸਿੰਘ ਬੈਠੇ ਆ। ਤੇ ਆਹ ਦੇਖੋ, ਬਿਲਕੁਲ ਸੜਕ ਦੇ ਉੱਪਰ ਫਾਰਮ ਦੇ ਕੋਲੇ, ਇਧਰਲੇ ਪਾਸੇ ਟਾਂਡੀਆਂ ਤੇ ਇਧਰ ਨੂੰ ਟੱਪ ਕੇ ਆਹ ਪਿੰਡ ਜਿਹੜਾ ਆਪਣਾ ਰਹਿ ਗਿਆ ਬਿਸ਼ਨਪੁਰਾ, ਟੱਪ ਕੇ ਝੇਰਿਆਂ ਵਾਲੀ ਪਿੰਡ ਆ। ਉਹ ਸੀਗਾ ਟਿੱਬਾ ਉੱਤਰ ਕੇ।